ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੋਨੂ ਨਾਲ ਕੋਲ ਆਏ ਆ ਦੋਸਤੋ। ਸੋਨੂ ਵੀਰ ਦੀਆਂ ਵੀਡੀਓ ਜਿਹੜੀਆਂ ਦੋਸਤੋ ਆਪਾਂ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹੀਦਾ। ਵਹਿੜਾਂ ਜ਼ਿਆਦੀਆਂ ਆਉਂਦੀਆਂ ਵੀਰ ਦੇ ਕੋਲੇ, ਦੋ ਤਿੰਨ ਚਾਰ ਨਗ ਜਿਹੜੇ ਆ ਦੋਸਤੋ ਹੁੰਦੇ ਆ। ਦੂਜੇ ਤੀਜੇ ਦਿਨ ਇੱਕ ਇੱਕ ਅਪਡੇਟ ਜਿਹੜੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਈਦੀ ਆ ਇਸ ਕਿੱਲੇ ਤੋਂ। ਅੱਜ ਤੋਂ ਤਕਰੀਬਨ ਕੋਈ ਤਿੰਨ ਚਾਰ ਦਿਨ ਪਹਿਲਾਂ ਇੱਕ ਅਪਡੇਟ ਦਿੱਤੀ ਸੀ, ਉਹਦੇ ਵਿੱਚ ਵੀ ਜਰਸੀ ਬਰੀਡ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਈਆਂ ਸੀ। ਅੱਜ ਵੀ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਗਰਮੀ ਦੀ ਜਿੰਦ ਜਾਨ ਪਸ਼ੂ ਆ, ਕ੍ਰੋਸ ਅੰਗ ਦੇ ਵਿੱਚ, ਇੱਕ ਗੱਭਣ ਤੇ ਦੋ ਢੁੱਕੀਆਂ ਤਿਆਰੀ ਦੇ ਵਿੱਚ। ਬਹੁਤ ਬਾਕਮਾਲ ਵਹਿੜਾਂ ਨੇ, ਠੀਕ ਹੈ ਜੀ। ਥੱਲੇ ਭਾਂਡੇ ਦੀਆਂ ਪੂਰੀਆਂ ਖਬਰਦਾਰ ਹੋਣਗੀਆਂ, ਮੁੱਠੀ ਮੁੱਠੀ ਥਣ ਹੋਣਗੇ, ਠੀਕ ਹੈ ਜੀ। ਤਰੀਕ ਅੱਜ ਪਹਿਲਾਂ ਨੋਟ ਕਰ ਲਓ ਮੇਰੇ ਭਰਾ, ਅੱਜ ਆਪਾਂ ਉਨੱਤੀ ਮਾਰਚ ਨੂੰ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ ਚਾਰ, ਸਾਢੇ ਤਿੰਨ, ਚਾਰ ਵਜੇ ਦਾ। ਸੋ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ, ਪੂਰੀ ਜਾਣਕਾਰੀ ਸਾਰੇ ਭਰਾਵਾਂ ਨੂੰ ਮਿਲੂਗੀ। ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਹਰ ਵਾਰ ਦੀ ਤਰ੍ਹਾਂ ਆਪਾਂ ਧਾਰਾਂ ਧੁਰਾ ਮਾਰ ਕੇ ਸਾਰੇ ਭਰਾਵਾਂ ਨੂੰ ਥਣ ਥੁਣ ਜ਼ਰੂਰ ਪਾਸ ਕਰਾਵਾਂਗੇ। ਆਓ ਕਰਦੇ ਆ ਪੂਰੀ ਗੱਲਬਾਤ। ਪੱਟੀ ਤੋਂ ਸਿਰਫ ਜਿਹੜਾ ਪੰਜ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਲੋਹਕਾ। ਪੱਟੀ ਤੋਂ ਜਿਹੜੀ ਸੜਕ ਤਰਨ ਤਾਰਨ ਨੂੰ ਜਾਂਦੀ ਆ, ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਆ, ਤੇ ਅੱਗੇ ਦੋ ਕਿਲੋਮੀਟਰ ਸਿਰਫ ਪਿੰਡ ਲੋਹਕਾ ਆ ਜਾਂਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਹਾਂਜੀ, ਵਧੀਆ ਭਾਈ।
ਸੋਨੂੰ ਵੀਰੇ, ਮਾਲ ਉੱਦਾਂ ਵੀ ਆਪਾਂ ਪਾਇਆ ਸੀਗਾ,
ਹਾਂਜੀ, ਉਹ ਮਾਲ ਵੇਚ ਗਿਆ ਭਾਜੀ ਉਦੋਂ ਹੀ।
ਉਹ ਤਿੰਨ ਚਾਰ ਵੈੜਾਂ ਵੀ ਸੇਲ ਹੋ ਗਈਆਂ।
ਹਾਂਜੀ, ਭਾਅ ਛੋਟੇ ਸੀ, ਭਾਅ ਵਧੀਆ ਸੀ।
ਬਾਕੀ ਪਸ਼ੂ ਵੀ ਚਲੋ ਉੱਦਾਂ ਵੀ ਸਾਫ ਸੁਥਰੇ ਸੀਗੇ। ਐਨੀਮਲ ਅੱਜ ਵੀ ਆਪਣੇ ਕੋਲ ਬਹੁਤ ਥੱਲੇ ਭਾਂਡੇ ਦੇ ਵਧੀਆ ਚੰਗੇ ਸਾਫ ਸੁਥਰੇ।
ਬਹੁਤ ਚੰਗੀਆਂ ਭਾਜੀ, ਬਹੁਤ ਐਂਡ ਐਂਡ ਪੀਸ ਹੈ।
ਠੀਕ ਆ ਵੀਰੇ, ਇੱਕ ਇੱਕ ਗੱਬਣਾ ਤੇ ਦੋ ਸੂਈਆਂ ਹਨਾ।
ਹਾਂਜੀ ਹਾਂਜੀ, ਦੋ ਸੂਈਆਂ ਪੰਜਾਂ ਪੰਜਾਂ ਦਿਨਾਂ ਦੀਆਂ।
ਠੀਕ ਆ ਵੀਰੇ।
ਹਾਂਜੀ ਭਾਜੀ।
ਲਓ ਵੀ ਦੋ ਪੰਜਾਂ ਪੰਜਾਂ ਦਿਨਾਂ ਦੀਆਂ ਸੂਈਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਗੱਬਣ ਟੁੱਕੀ ਤਿਆਰੀ ਦੇ ਵਿੱਚ ਜਿਹੜੀ ਆ ਤੁਸੀਂ ਵਿਚਕਾਰ ਸੈਂਟਰ ਤੇ ਦੇਖੋਗੇ, ਬਹੁਤ ਪਿਆਰੀ ਵੱਛੀ ਆ। ਸ਼ੁਰੂਆਤ ਜਿਹੜੀ ਆਪਾਂ ਇਧਰੋਂ ਕਰਾਂਗੇ ਇੱਕ ਬਹੁਤ ਪਿਆਰੀ ਵਹਿੜ ਤੋਂ, ਠੀਕ ਆ ਜੀ। ਸੋਨੂੰ ਵੀਰੇ, ਕੀ ਡਿਟੇਲ ਹੈ ਇਸ ਵਹਿੜ ਦੀ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਪੰਜ ਦਿਨ ਹੋਏ ਆ, ਬੋਲੇ ਚ ਨਿਕਲ ਚੁੱਕੀ ਆ।
ਅੱਛਾ ਜੀ,
ਇਹਦੇ ਥੱਲੇ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਤਿਆਰ ਆ। ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਤਿਆਰ ਹੈ।
ਪੰਜਾਂ ਚੌਂ ਦਿਨਾਂ ਦੇ ਦੌਰਾਨ ਦੌਰਾਨ ਹੀ।
ਹਾਂਜੀ ਹਾਂਜੀ
ਲਓ ਵੀ ਪੰਜਾਂ ਚੌਂ ਦਿਨਾਂ ਦੀ ਸੂਈ ਆ ਕਰਮਾਂ ਵਾਲੀ, ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਦੁੱਧ ਹਾਜ਼ਰ ਤਿਆਰ ਆ, ਠੀਕ ਆ ਜੀ।
ਹਾਂਜੀ, ਚੋਣ ਚਾਣ ਬੜੀ ਇੱਕ ਨੰਬਰ ਲੱਗੀ ਆ ਜੀ। ਮਗਰ ਵੱਛਾ ਜੀ,
ਆਰਡਰ ਦੇਖੋ, ਠੀਕ ਆ ਜੀ, ਆਰਡਰ ਬਹੁਤ ਸੋਹਣਾ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ, ਮੁੱਠੀ ਮੁੱਠੀ ਥਣ ਵੈੜ ਨੂੰ। ਮਗਰ ਇਹਦੇ ਕੀ ਆ ਗਿਆ ਵੀਰੇ?
ਮਗਰ ਭਾਜੀ ਇਹਦੇ ਵੱਛਾ।
ਠੀਕ ਆ ਜੀ। ਲਓ ਵੀ ਮਗਰ ਇਹਦੇ ਵੱਛਾ ਮੇਲ ਕਾਫ ਆ।
ਪੰਦਰਾਂ ਦਾ ਵੀ ਸੰਧੂ ਸਾਹਿਬ ਸੋਲਾਂ ਹੋਊਗਾ।
ਓਕੇ
ਹਾਂਜੀ, ਚੌਦਾਂ ਨਾ ਹੋਊਗਾ।
ਸੋਨੂੰ ਵੀਰੇ, ਸੂਆ ਪਹਿਲਾਂ ਹੀ ਹੋ ਗਈ।
ਹਾਂ ਹਾਂ, ਪਹਿਲਾ ਛੇ ਦੰਦ ਆ ਜੀ।
ਬਾਕੀ ਥਣ ਵੇਖੋ, ਲੈਦਾ ਹੀ ਲੱਗਾ ਨਾ।
ਹਾਂ, ਕੁਆਲਿਟੀ ਵਾਲੀ ਵੱਛੀ ਆ ਜੀ ਇਹ।
ਹੂੰ
ਬੜੀ ਬੜੀ ਵੱਡੀ ਵੱਡੀ ਗਾਂ ਰੱਖੀ ਜਿੰਨਾ ਘਰੋਂ ਲੈ ਆਏ ਆ ਇਹ।
ਠੀਕ ਆ ਜੀ। ਲਓ ਵੀ ਥਣ ਵੇਖੋ ਮੇਰਾ ਭਰਾ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ ਤੇ ਨਿੱਗਰ ਲੇਵੇ ਦੇ ਵਿੱਚ ਆ। ਬਹੁਤ ਸੋਹਣਾ ਹਵਾਨਾ ਚੱਡਾ ਕਰਮ ਵਾਲੀ ਦਾ, ਫਿਕਸ ਹਵਾਨਾ ਚੱਡਾ ਲੇਵਾ।
ਹਾਂਜੀ ਹਾਂਜੀ,
ਤੇ ਇਧਰੋਂ ਵੇਖੋ ਤੁਸੀਂ ਜਿਵੇਂ ਬਿਲਕੁਲ।
ਇਹ ਚੀਜ਼ਾਂ ਕਿਤੇ ਕਿਤੇ ਲੱਗਦੀਆਂ ਸੰਧੂ ਸਾਹਿਬ।
ਹਾਂ
ਇਹ ਵੱਛੀ ਦਊ ਵੀਹ ਕਿਲੋ ਦੁੱਧ।
ਠੀਕ ਆ ਬਾਈ।
ਠੀਕ ਹੈ ਵੀਰੇ, ਲਿਆਓ ਘੁਮਾ ਲਓ ਵੀਰੇ।
ਆ ਹਾਂਜੀ, ਇੱਧਰ ਆ ਜਾ ਗੱਭਣ।
ਆਹ ਦੇਖੋ ਜੀ, ਸੋ ਮਗਰ ਇਹਦੇ ਕਿਸਾਨ ਵੀਰੋ ਬੱਚਾ ਮੇਲ ਕਾਫ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ, ਬੱਚਾ ਮਗਰ, ਪੰਜਾਂ ਦਿਨਾਂ ਦੀ ਸੂਈ ਆ ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ। ਚੱਡੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਆ ਜੀ, ਬਿਲਕੁਲ ਫਿਕਸ ਹਵਾਨਾ ਲੇਵਾ ਤੇ ਕੱਦ ਵੀ ਕਰਮ ਵਾਲੀ ਦਾ ਵੱਡਾ, ਠੀਕ ਆ ਜੀ, ਕੋਈ ਛੋਟੇ ਜਿਹੇ ਕੱਦ ਦੀ ਨਹੀਂ ਗੀ, ਕੱਦ ਵੀ ਆਮ ਨਾਰਮਲ ਮੀਡੀਅਮ ਤੋਂ ਵੱਡਾ ਹਾਈਟ ਕੱਦ ਦੇ ਵਿੱਚ।
ਆ ਬੱਚਾ ਜੀ।
ਠੀਕ ਹੈ ਜੀ, ਲਿਆਓ ਮੋੜ ਲਿਓ ਤੁਹਾਨੂੰ ਵੀਰੇ।
ਹਾਂਜੀ, ਆ ਬੱਚਾ ਜੀ ਸੰਧੂ ਸਾਹਿਬ।
ਠੀਕ ਹੈ ਜੀ, ਲਓ ਵੀ ਠੀਕ ਆ ਜੀ, ਬਹੁਤ ਸੋਹਣੀ ਥੱਲੇ ਚੱਡੇ ਦੀ ਸ਼ੇਪ ਬਹੁਤ ਵਧੀਆ, ਠੀਕ ਆ ਜੀ, ਚੌਰਸ ਲੇਵਾ ਮੁੱਢ ਤੋਂ, ਮੁੱਠੀ ਮੁੱਠੀ ਥਾਣ ਆ। ਪਸੰਦ ਆਊਗੀ ਭਰਾਵਾਂ ਨੂੰ, ਕੁਆਲਿਟੀ ਬਹੁਤ ਚੀਜ਼ ਵਧੀਆ ਹੈਗੀ ਆ, ਐਕਸੀਲੈਂਟ ਕੁਆਲਿਟੀ ਆ, ਠੀਕ ਆ। ਮਗਰ ਆਹ ਬੱਚਾ ਮੇਲ ਕਾਫ ਆਹ ਬੱਚਾ ਜੀ, ਸੋ ਨਾੜੂਆ ਨਾਲ ਹੀ ਹੋਊਗਾ ਵੈਸੇ ਹਨਾ,
ਉਹ ਬੱਚੇ ਬੱਚੇ ਇਕੱਠੇ ਬੰਨੀ ਦੇ ਉਦਾਂ
ਆ ਨਾਲ ਹੀ ਦਿੰਦੇ ਆ ਮਾੜਾ ਜਿਹਾ ਆ ਹੈਗਾ ਨਾਲ।
ਨਾਲ ਹੀ ਆ ਜੀ।
ਬਿਲਕੁਲ ਬਿਲਕੁਲ। ਓਕੇ ਸੋਨੂੰ ਵੀਰੇ, ਕੀ ਮੁੱਲ ਕੀ ਡਿਮਾਂਡ ਇਸ ਬੱਚੀ ਦੀ ਅੱਜ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਆ ਪਚਾਸੀ ਹਜ਼ਾਰ ਰੁਪਈਆ,
ਹਾਂਜੀ, ਠੀਕ ਹੈ ਜੀ।
ਦਵਾਂਗੇ ਪਝੱਤਰ ਹਜ਼ਾਰ ਰੁਪਈਏ ਦੀ।
ਹਾਂਜੀ,
ਜਿਹੜਾ ਕੋਈ ਪ੍ਰੇਮ ਨਾਲ ਮਾਨਤਾਨ ਲਾਊ ਫੋਨ ਕਰ ਦਿਆਂਗੇ ਮਾਨਤਾਨ ਥੋੜਾ ਬਾਲਾ ਭੈਣ ਭਰਾ ਦਾ।
ਹਾਂ ਠੀਕ ਹੈ ਜੀ।
ਬਾਕੀ ਵੀਹ ਕਿਲੋ ਵੱਛੀ ਦੁੱਧ ਦੇਣ ਵਾਲੀ ਹੈ।
ਤੇ ਡਿਮਾਂਡ ਪਚਾਸੀ ਜਾਂ ਪਝੱਤਰ ਹਜ਼ਾਰ ਐਂਡ ਪੁਆਇੰਟ ਦੇਵਾਂਗੇ, ਬਸ ਜਾਇਜ਼ ਕਰ ਦਿਆ ਜੇ ਸੋਨੇ ਵੀਰ, ਜਿੰਨਾ ਵੀ ਹੋ ਸਕਦਾ ਮਾਨਤਾਨ ਕਰਕੇ ਦੇ ਦਿਆ ਜੇ।
ਹਾਂਜੀ, ਕਰ ਦਿਆਂਗੇ ਥੋੜਾ ਬਾਲਾ ਮਾਨਤਾਨ, ਜ਼ਿਆਦਾ ਨਹੀਂ। ਹਾਂਜੀ ਹਾਂਜੀ, ਮਾਨਤਾਨ ਕਰ। ਹਾਂਜੀ
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੈ, ਮਾਨਤਾਨ ਹੋ ਜਾਊਗਾ। ਬਾਕੀ ਵੱਛੀ ਤੁਹਾਨੂੰ ਦਿਖਾ ਦਿੱਤੀ ਆ, ਪਹਿਲਾ ਸੂਆ ਪਲੂਣ ਵੱਛੀ ਆ। ਜਿਹੜਾ ਕੋਈ ਐਨੀਮਲ ਸੋਨੇ ਭਾ ਦੰਦਾਂ ਮੂੰਹ ਦੰਦੀ ਦੇ ਵਿੱਚ ਹੋਏ ਤਾਂ ਜ਼ਰੂਰ ਨੋਟ ਕਰਾ ਦਿਆ ਜੇ।
ਹਾਂਜੀ, ਪੱਕਾ ਜੀ, ਪੱਕਾ ਜੀ, ਜਿਹੜੀ ਹੋਊਗੀ ਉਹ ਉਸੇ ਵੇਲੇ ਨੋਟ ਕਰਾਈ ਜਾਊਗੀ।
ਠੀਕ ਆ ਭਾਜੀ।
ਹਾਂਜੀ
ਇੱਧਰ ਸੋਨੇ ਵੀਰੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੱਛੀ, ਇਹ ਗੱਭਣ ਆ ਗਈ ਹੈ ਨਾ।
ਹਾਂਜੀ, ਇਹ ਗੱਭਣ।
ਲਓ ਵੀ ਗੱਭਣ ਵੈੜ ਤੁਸੀਂ ਚੈੱਕ ਕਰੋ, ਪਹਿਲਾ ਸੂਆ ਹੀ ਇਹ।
ਹਾਂਜੀ, ਇਹ ਪਹਿਲੇ ਸੂਏ ਜੀ।
ਲਓ ਵੀ ਪਹਿਲਾ ਸੂਆ ਸੂਣ ਵਾਲੀ ਆ, ਗੱਭਣ ਵੱਛੀ, ਮੇਰਾ ਭਰਾ ਚੈੱਕ ਕਰ ਲਓ, ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਨਿੱਗਰ ਪਲੀ ਪਲੀਤੀ ਆ ਪੂਰੀ ਪਿੰਡੇ ਵਾਲੇ ਪਾਸਿਓਂ ਵੇਖੋ, ਸੰਭੀ ਸੁੰਭੀ ਚੰਗੀ ਆ। ਤੇ ਥੱਲਿਓਂ ਵੀ ਤੁਹਾਨੂੰ ਵਿਖਾਈਏ ਤਾਂ ਬਹੁਤ ਸੋਹਣਾ ਲੇਵਟਾ, ਬਹੁਤ ਸੋਹਣੀ ਲੇਵਟੀ ਤਿਆਰ ਕਰੀ ਆਉਂਦੀ ਆ, ਮੁੱਠੀ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ। ਇੱਕ ਫਿਕਸ ਹਵਾਨੇ ਚੱਡੇ ਦੇ ਵਿੱਚ ਕਰਮ ਵਾਲੀ ਇਹ ਤਿਆਰੀ ਕਰੂਗੀ। ਤੇ ਗੋਲਾ ਗਾਲਾ ਬੜਾ ਵੱਛੀ ਨੂੰ, ਛੋਟੀ ਜਿਹੀ ਬੂਥੀ ਆ, ਜਰਸੀ ਦੇ ਵਿੱਚ ਕ੍ਰੋਸ ਆ।
ਹਾਂਜੀ ਹਾਂਜੀ,
ਆਹ ਦੇਖੋ
ਬਾਕੀ ਠੰਡੀ ਧੀਰੀ ਚੰਗੀ ਹੈ, ਇਹ ਨਹੀਂ ਕਿ ਕੋਈ ਛਾੜ ਮਾਰਦੀ ਆਵੇ।
ਐ ਅਸੀਲ ਸਾਊ ਆ, ਲੈ ਵੀ ਕਰੋ ਚੈੱਕ।
ਹੂੰ ਠੰਡੀ ਧੀਰੀ ਚੰਗੀ ਹੈ।
ਲਓ ਜੀ, ਠੀਕ ਆ ਜੀ। ਸੋ ਸੀਲੀਆਂ ਸ਼ਰੀਫੀਆਂ ਬਹੁਤ ਆ ਕਰਮ ਵਾਲੀ ਨੂੰ।
ਬਾਕੀ ਹਾਂ, ਦਸ ਦਿਨ ਖੜਦੀ ਹੈ, ਠੰਡੀ ਠੁੰਡੀ ਚੰਗੀ ਹੈ।
ਆਹ ਵੇਖੋ ਮੁੱਠੀ ਮੁੱਠੀ ਥਣ ਆ ਵੇਖੋ, ਬਹੁਤ ਪਿਆਰੀ, ਕੋਈ ਫੋੜ ਬੱਚਾ ਨਹੀਂਗਾ, ਕੋਈ ਛਾਂਗ ਨਹੀਂਗੀ, ਠੀਕ ਆ।
ਹਾਂਜੀ ਹਾਂਜੀ,
ਸੋ ਚਾਰੇ ਥਣ ਬੜੀ ਸੋਹਣੀ ਵੰਡ ਵਿਰਲ ਦੇ ਵਿੱਚ। ਸੋ ਪਸੰਦ ਆਊਗੀ ਵੱਛੀ ਇਹ ਵੀ ਜਿਹੜੀ ਦੋਸਤੋ ਬਹੁਤ ਪਿਆਰੀ ਹੈ। ਲਿਆਓ ਮੋੜ ਦੋ ਵੀਰ ਸੁਣ।
ਸੋ ਢਾਂਚਾ ਢੂੰਚਾ ਵੱਛੀ ਦਾ ਬਹੁਤ ਸੋਹਣਾ, ਠੀਕ ਆ ਜੀ।
ਆ ਪਲੀ ਆ
ਮੀਡੀਅਮ ਹਾਈਟ ਦੇ ਵਿੱਚ ਆ। ਸੋ ਲੰਬਾਈ ਲੰਬੂਈ ਵੀ ਬਹੁਤ ਆ, ਬਾਕੀ ਮੀਡੀਅਮ ਹਾਈਟ ਦੇ ਵਿੱਚ।
ਜਰਸੀ ਮਿਕਸ ਆ ਜੀ।
ਹਾਂ, ਜਰਸੀ ਮਿਕਸ ਆ ਗਈ ਆ। ਸੋਨੇ ਵੀਰੇ, ਕੀ ਡਿਮਾਂਡ, ਕੀ ਮੁੱਲ ਕਰਦੇ ਆ?
ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਭਾਵੇਂ ਸੱਠ ਕਰਾ ਲਈਏ,
ਹਾਂ,
ਪਚਵੰਜਾ ਦੀ ਦੇ ਦਈਏ, ਦੋ ਹਜ਼ਾਰ ਹੋਰ ਘੱਟ ਤਰਵੰਜਾ ਦੀ ਦੇ ਦਈਏ।
ਤਰਵੰਜਾ ਦੀ
ਹਾਂਜੀ, ਬਸ
ਐਂਡ ਤੋਂ ਐਂਡ ਸੋਨੇ।
ਥੋੜੀ ਬਾਲੀ ਛੋਟ ਛਾਟ ਕਰ ਦਿਆਂਗੇ ਮਾਨਤਾਨ ਨਾਲ ਭੈਣ ਭਰਾ ਨੂੰ।
ਠੀਕ ਆ ਬਾਈ। ਲਓ ਵੀ ਤਰਵੰਜਾ ਹਜ਼ਾਰ ਦੇ ਵਿੱਚੋਂ ਵੀਰ ਸੋਨਾ ਦਾ ਵੀ ਥੋੜੀ ਬਹੁਤੀ ਛੋਟ ਛੱਪਾ ਕਰ ਦਿਆਂਗੇ।
ਜਰਸੀ ਆ।
ਆ ਸੋ ਬੱਚੀ ਤੁਸੀਂ ਵੇਖ ਲਈ ਆ, ਬੱਚੀ ਚੰਗੀ ਆ। ਆਹ ਵੇਖੋ, ਠੀਕ ਆ। ਸੋ ਠੰਡੀ ਧੀਰੀ ਆ, ਸੀਲ ਸਾਊ। ਆਹ ਵੇਖੋ ਜੀ, ਠੀਕ ਆ ਜੀ। ਬਾਕੀ ਥਾਣ ਤੁਹਾਨੂੰ ਵੇਖੋ, ਨਖੇੜ ਕਰੋ ਚੈੱਕ, ਬਹੁਤ ਵਧੀਆ, ਠੀਕ ਆ ਜੀ। ਥੱਲੋਂ ਲੇਪਟੀ ਲੁਪਟੀ ਬਹੁਤ ਸੋਹਣੀ ਬਣਾਈ ਜਾਂਦੀ ਆ। ਹਜੇ ਸੂੰਦੀ ਨਹੀਂ ਗੀ, ਘੱਟੋ ਘੱਟ ਅੱਠ ਸੱਤ ਦਿਨ ਸੋਨੇ,
ਇਹ ਇਹਦੇ ਦਸ ਦਿਨ ਰਹੇ ਆ ਜੀ।
ਦਸ ਦਿਨ ਕੱਢ ਦਿਓ ਆਰਾਮ ਨਾਲ।
ਹਾਂਜੀ ਹਾਂਜੀ
ਠੀਕ ਆ, ਬੱਚੀ ਤਿਆਰੀ ਚੰਗੀ ਕਰ ਜੂਗੀ
ਹਾਂਜੀ ਹਾਂਜੀ ਇਹ ਜਿਹੜੀਆਂ ਜਰ- ਜਰਸੀਆਂ ਵਾ, ਇਹ ਹੁੰਦੀਆਂ ਹੀ, ਇਹ ਆ ਜਿਹੜੀ ਬਰੀਡ ਹੁੰਦੀਆਂ ਠੰਡੀਆਂ ਵਾ।
ਆ।
ਹਾਂਜੀ
ਨਹੀਂ, ਬਹੁਤ ਪਿਆਰੀ ਬੱਚੀ ਆ। ਬਾਕੀ ਨਾਰਮਲੀ ਗੱਲ ਕਰਦੇ ਆ ਵੀ ਘਰੇ ਖੜੀ ਵੀ ਬਹੁਤ ਸ਼ੌਕੀਨ ਵੀ ਬਹੁਤ ਆ, ਖੜੀ ਵੀ ਬਹੁਤ ਸੋਹਣੀ ਲੱਗਦੀ ਆ।
ਹਾਂ, ਸਾਂਭੀ ਬੜੀ ਵਧੀਆ ਉਹਨਾਂ ਨੇ।
ਆ ਪਲੀ ਪਲੀਤੀ ਆ ਕਿ ਬਹੁਤ ਸੋਹਣੀ ਦੋਸਤੋ, ਸੇਵਾ ਦੇ ਵਿੱਚ ਰਹੀ ਕਰਮਾਂ ਵਾਲੀ।
ਹਾਂਜੀ ਹਾਂਜੀ
ਤਰਵੰਜਾ ਹਜ਼ਾਰ ਦੀ ਮਿਲ ਜੂਗੀ, ਵਿੱਚੋਂ ਛੋਟ ਛੱਪਾ।
ਹਾਂਜੀ
ਇੱਧਰ ਇੱਕ ਹੋਰ ਗਿਫਟ ਵਿਖਾਉਣੇ ਤੁਹਾਨੂੰ, ਬਹੁਤ ਪਿਆਰੀ ਬੱਚੀ ਇਹ ਵੀ ਵੀਰ ਲੈ ਕੇ ਆਇਆ। ਵਹਿੜਾਂ 'ਚ ਤਿੰਨੇ ਬਹੁਤ ਖੂਬਸੂਰਤ ਆ। ਵਹਿੜਾਂ ਪਹਿਲਾਂ ਵੀ ਚਲੋ ਬਹੁਤ ਖੂਬਸੂਰਤ ਚੰਗੇ ਪਸ਼ੂ ਆਉਂਦੇ ਤੇ ਅੱਜ ਵੀ ਬਿਲਕੁਲ ਸਿਰੇ ਲੱਗਾ ਪਿਆ, ਠੀਕ ਆ ਜੀ। ਗੱਲਬਾਤ ਤੇ ਵਹਿੜ ਦਾ ਕੱਦ ਕਾਠ ਇਹਦਾ ਆਪਾਂ ਤੁਹਾਨੂੰ ਜ਼ਿਕਰ ਕਰ ਦਈਏ ਵੀ ਵੱਡੇ ਕੱਦ ਕਾਠ ਦੇ ਵਿੱਚ, ਰੰਗ ਪ੍ਰਿੰਟ ਵਾਈਟ ਤੇ ਬਿਲਕੁਲ ਵਿੱਚ ਬਲੈਕ ਡੱਬ ਨੇ। ਤੇ ਸੋਨੂੰ ਫਿਰ ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਪਹਿਲਣ ਆ ਜੀ।
ਪਹਿਲਣ।
ਹਾਂ, ਆਹ ਵੱਛੀ ਜੀ ਇਹਦੇ ਮਗਰ।
ਠੀਕ ਆ ਜੀ। ਮਗਰ ਵੀ ਵੱਛੀ ਆ ਗਈ ਆ, ਇੱਥੇ ਰੋਕਿਆ ਜੀ ਮਾੜਾ ਜਿਹਾ।
ਹਾਂਜੀ
ਲਓ ਜੀ, ਆਹ ਮਗਰ ਵੱਛੀ ਆ, ਠੀਕ ਆ ਜੀ। ਸੋ ਬੱਚਾ ਚੈੱਕ ਕਰ ਲਓ, ਆਹ ਮਗਰ ਵੱਛੀ ਏ ਤੇ ਪਹਿਲਣ ਵੈੜ ਜਿਹੜੀ ਇਹ ਸੂਈ ਆ। ਥਣ ਤੁਹਾਨੂੰ ਬਹੁਤ ਸੋਹਣੇ ਕਰਮ ਵਾਲੀਆਂ ਨੇ ਕੱਢਿਆ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਪਹਿਲੇ ਸੂਬੇ ਬੱਚੀਆਂ ਨੇ ਤੇ ਥਣਾ ਤੁਹਾਨੂੰ ਨੂੰ ਵੇਖ ਕੇ ਐਂ ਲੱਗਦਾ ਵੀ ਦੂਜੇ ਸੂਬੇ ਦੇ ਵਿੱਚ ਨੇ। ਬਹੁਤ ਪਿਆਰੀ ਬੱਚੀ ਆ ਥਣ ਲੇਵੇ ਵਾਲੇ ਪਾਸਿਓਂ, ਠੀਕ ਆ ਜੀ।
ਹਾਂਜੀ ਹਾਂਜੀ
ਅੱਜ ਤੁਹਾਨੂੰ ਕਿੰਨੇ ਦਿਨ ਦੱਸੇ ਵੀਰੇ?
ਇਹਨੂੰ ਪੰਜਵਾਂ ਦਿਨ ਹੈ ਅੱਜ।
ਪੰਜਵਾਂ ਦਿਨ। ਬੌਲੇ ਚੋਂ ਬਾਹਰ ਆ ਗਈ, ਕਿੰਨਾ ਇਸ ਵਕਤ ਦੁੱਧ?
ਇਸ ਵਕਤ ਇਹਦੇ ਥੱਲੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਪੱਕਾ।
ਠੀਕ ਆ ਜੀ।
ਹਾਂਜੀ।
ਲਓ ਵੀ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਆਹ ਦੇਖੋ ਜੀ, ਬਹੁਤ ਪਿਆਰੀ ਵੈੜ ਆ। ਸੋ ਥਣ ਭਾਂਡੇ ਵਾਲੀ ਆ, ਠੀਕ ਆ ਜੀ। ਨਾਰਮਲੀ ਆਪਣੇ ਘਰਾਂ ਦੇ ਵਿੱਚ ਚਵਾਈਆਂ ਵੀਰ ਕਰਦੇ ਹੱਥੀ ਹੱਥੀ ਮੁੱਠੀ ਵਾਲਾ ਥਣ, ਬਹੁਤ ਚੰਗੀ ਸੋਹਣੀ ਸਪੇਸ ਬਣਦੇ। ਆਹ ਦੇਖੋ ਜੀ, ਕਰੋ ਚੈੱਕ। ਸੋ ਚੱਡਾ ਲੇਵਾ ਬਹੁਤ ਟਿਕਾਣੇ ਤੇ ਆ, ਫਿਕਸ ਹਵਾਨਾ ਲੇਵਾ ਤੇ ਬਿਲਕੁਲ ਨਖੇੜ ਦੇ ਵਿੱਚ ਥਣ ਲੱਗਾ ਕਰਮ ਵਾਲੀ ਨੂੰ, ਮੁੱਠੀ ਮੁੱਠੀ ਥਣ।
ਲਓ ਜੀ, ਬਹੁਤ ਪਿਆਰੀ ਵੱਛੀ ਆ, ਸੁੰਦਰਤਾ ਵਾਲੇ ਪਾਸਿਓਂ ਵੀ ਤੇ ਚੱਡੇ ਲੇਵੇ ਵਾਲੇ ਪਾਸਿਓਂ ਵੀ। ਦੁੱਧ ਦੇ ਵਿੱਚ ਵੀ ਚੰਗਾ ਯੋਗਦਾਨ ਪਾਊਗੀ ਵੈਸੇ, ਜਿਹੜੇ ਹਿਸਾਬ ਨਾਲ ਪਹਿਲਾ ਸੂਆ ਸੂਈ ਆ। ਤੇ ਮੁੱਠੀ ਮੁੱਠੀ ਥਣ ਆਹ ਦੇਖੋ ਜੀ। ਲਓ ਵੀ ਭਰਾਵੋ, ਠੀਕ ਆ ਜੀ, ਸਿਰਾ ਹੀ ਲੱਗ ਗਿਆ ਅੱਜ ਤੇ ਬਿਲਕੁਲ। ਵੱਛੀਆਂ ਆਈਆਂ ਬਹੁਤ ਪਿਆਰੀਆਂ। ਸੋ ਬਹੁਤ ਸੋਹਣਾ ਮਾਲ, ਚੰਗੇ ਸਾਫ ਸੁਥਰੇ ਪਸ਼ੂ ਆ। ਤੇ ਚੱਡੇ ਲੇਵੇ ਤੁਸੀਂ ਵੇਖ ਹੀ ਲਿਆ, ਠੀਕ ਆ ਜੀ, ਬਿਲਕੁਲ ਕੰਪੈਕਟ ਅਡਰ ਨੇ, ਫਿਕਸ ਹਵਾਨੇ ਚੱਡੇ ਲੇਵੇ ਆ। ਆਹ ਦੇਖੋ, ਸੋ ਠੰਡੇ ਧੀਰੇ ਪਸ਼ੂ, ਬਿਲਕੁਲ ਬਰਫ਼ ਕਰਨ ਵਾਲੀਆਂ, ਠੀਕ ਆ ਜੀ। ਆਹ ਦੇਖ,
ਸੀਲ ਏਡੀ ਆ ਜੀ, ਭਾਵੇਂ ਨਿਆਣਾ ਪਾਓ ਚਾਹੇ ਨਾ ਪਾਓ।
ਚੰਗੀ ਵੱਛੀ ਆ ਸੋਨੂੰ, ਕੀ ਮੁੱਲ ਕੀ ਡਿਮਾਂਡ ਕਰਾਂਗੇ?
ਹਾਂਜੀ ਹਾਂਜੀ। ਕੋਈ ਸੰਧੂ ਸਾਹਿਬ, ਮੁੱਲ ਤੇ ਇਹ ਪਚਾਸੀ ਹਜ਼ਾਰ ਰੁਪਇਆ ਕਰਦੇ ਆ ਤੇ ਹਾਂ ਨਾ ਪਝੱਤਰ ਦੀ
ਹਾਂਜੀ, ਐਂਡ ਤੋਂ ਐਂਡ।
ਕਰ ਦਿਆਂਗੇ ਭੈਣ ਭਰਾ ਦਾ ਮਾਨਦਾਨ।
ਅੱਛਾ, ਚਲੋ ਕਰਦੇ ਆ ਸੋਨੇ ਵੀਰ, ਜਿੰਨਾ ਵੀ ਹੋ ਸਕਦਾ ਖਿੱਚ ਕੇ ਕਰ ਦਿਓ ਜੀ।
ਹਾਂਜੀ ਹਾਂਜੀ, ਕਰਾਂਗੇ ਜੀ ਸੰਧੂ ਸਾਹਿਬ।
ਵੱਛੀ ਪਿਆਰੀ ਹੈ ਤੇਰੀ, ਵੱਛੀ ਵਾਲੇ ਪਾਸੇ ਕੋਈ ਲਾਂਭੇ ਵਾਲੀ ਗੱਲ ਨਹੀਂ ਕਿ ਬਹੁਤ ਪਿਆਰੀ ਹੈ ਸੁੰਦਰਤਾ ਵਿੱਚ ਵੀ, ਬਾਕੀ ਥਣ ਭਾਂਡੇ ਵਾਲੇ ਪਾਸੇ ਵੀ ਬੜੀ ਖਬਰਦਾਰ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਸੋਨੂ ਵੀਰਾਂ ਦਾ ਵੀ ਮਾਨਤਾਨ ਖੁੱਲਾ ਕਰਾਂਗੇ। ਬਾਕੀ ਮੇਰਾ ਵੀਰ ਟੂੰ ਵੀ ਆ, ਠੀਕ ਹੈ ਜੀ। ਆ ਸਾਰੇ ਪਾਸੋਂ ਚੈੱਕ ਕਰੋ ਤੁਸੀਂ, ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਬਹੁਤ ਖੂਬਸੂਰਤ ਵੱਛੀ ਆ। ਸੋ ਜਿਹੜੇ ਮੇਰੇ ਭਰਾ ਤਕਰੀਬਨ ਚਲੋ ਸੋਇਆ ਸੋਇਆ ਪਸ਼ੂ ਲੱਭ ਰਹੇ ਆ ਤੇ ਇਹਨੂੰ ਹੱਥ ਪਾ ਸਕਦੇ ਹੋ। ਜਿਹੜਾ ਮੇਰਾ ਵੀਰ ਚਾਹੁੰਦਾ ਵੀ ਚਲੋ ਪੈਸੇ ਥੋੜੇ ਲੱਗ ਜਾਣ, ਗੱਭਣ ਪਸ਼ੂ ਲੈ ਲਈਏ, ਕੋਈ ਅੱਠ ਦਸ ਦਿਨ ਸਾਂਭ ਲਈਏ ਤੇ ਸਵਾ ਲਈਏ ਆਪਦੇ ਹੱਥੀ, ਉਹ ਮੇਰਾ ਭਰਾ ਤੁਸੀਂ ਇਹ ਦੂਜੇ ਨੰਬਰ ਵਾਲੀ ਵੱਛੀ ਨੂੰ ਹੱਥ ਪਾ ਲਿਆ ਜੀ। ਵੱਛੀ ਇਹ ਵੀ ਬਹੁਤ ਪਿਆਰੀ ਆ, ਬਿਊਟੀਜ਼ ਵੇਖੋ, ਸੁੰਦਰਤਾ ਬਹੁਤ ਵਧੀਆ, ਬਾਕੀ ਥਣ ਚੱਡਾ ਬਹੁਤ ਸੋਹਣਾ, ਠੀਕ ਆ ਜੀ, ਬਣ ਰਹੀ ਆ।
ਹਾਂ,
ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਆਹ ਦੇਖ, ਤੇ ਅੱਜ ਦੋਸਤੋ ਤਿੰਨ ਹੀ ਵਹਿੜਾਂ ਸੀਗੀਆਂ ਵੀ ਸੋਨੂ ਉਹਨਾਂ ਦੇ ਕੋਲ, ਤਾਂ ਤਿੰਨੇ ਪਹਿਲੇ ਪਹਿਲੇ ਸੂਏ ਆ, ਦੋ ਸੂਈਆਂ ਇੱਕ ਗੱਭਣ ਤਿਆਰੀ ਦੇ ਉੱਤੇ। ਸੋ ਮਾਲ ਚੰਗਾ ਲੱਗਾ ਸਾਰੇ ਭਰਾਵਾਂ ਨੂੰ, ਪਸੰਦ ਆਇਆ ਤੇ ਜਰੂਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਇੱਕ ਸੋਨੂ ਵੀਰੇ ਆਪਣੇ ਨੰਬਰ ਕਰ ਦਿਓ ਸਾਂਝੇ
ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਠੀਕ ਹੈ ਜੀ, ਬਾਹਠ ਤਿੰਨ ਚੁਰਾਨਵੇਂ ਤੇ ਨੜਿਨਵੇਂ ਚਾਰ ਪੰਦਰਾਂ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਵੀ ਇਹ ਨੰਬਰ ਵੀਰ ਸੋਨੂ ਹੁਣਾਂ ਦੇ ਆ, ਪਿੰਡ ਲੋਹਕਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵੱਛੀਆਂ ਚੰਗੀਆਂ ਨੇ, ਮੇਲਾ ਲੁੱਟਣ ਵਾਲੀ ਗੱਲਬਾਤ ਆ, ਕ੍ਰੋਸ ਅੰਗ ਦੇ ਵਿੱਚ ਆ। ਸੋ ਪਹਿਲ ਦੇ ਆਧਾਰ ਤੇ ਤੁਸੀਂ ਪਹਿਲੇ ਪਹਿਲੇ ਫੋਨਾਂ ਤੇ ਸੌਦਾ ਕਰ ਲਓਗੇ ਵੀ ਇੰਨੀਆਂ ਕੁ ਪਿਆਰੀਆਂ ਵੱਛੀਆਂ ਨੇ, ਠੀਕ ਹੈ ਜੀ। ਇੱਥੇ ਆਣ ਕੇ ਕਿਸੇ ਭਰਾ ਨੇ ਚੋ ਚਵਾ ਕੇ ਤਸੱਲੀ ਕਰਨੀ ਆ ਤੇ ਆਪਦੀ ਬਿਲਕੁਲ ਹੱਕ ਸਮਝ ਕੇ ਜ਼ਰੂਰ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।